ਮੈਂ ਨਾ ਇੱਕ ਬੰਦੇ ਦਾ ਕਮੈਂਟ ਪੜ੍ਹ ਰਿਹਾ ਸੀ, ਪਰਮ ਨੂੰ ਕਹਿੰਦਾ ਬਈ ਇਹ ਇੱਕ ਗਾਣੇ ਨਾਲ ਹਿੱਟ ਹੋ ਗਈ, ਬਈ ਤੁੱਕਾ ਚੱਲ ਗਿਆ ਇਹਦਾ, that girl ਗਾਣਾ ਹਿੱਟ ਹੋ ਗਿਆ। ਪਰ ਦੋਸਤੋ, ਇਸ ਦੇ ਪਿੱਛੇ ਕਿੰਨੀ ਜ਼ਿਆਦਾ ਮਿਹਨਤ ਆ ਉਹ ਉਸ ਬੰਦੇ ਨੇ ਨਹੀਂ ਦੇਖੀ। ਨੈੱਟ ਤੇ ਬਹਿ ਕੇ ਇਹੋ ਜਿਹੀ ਚਵਲ ਮਾਰਨ ਵਾਲੇ ਤੁਹਾਨੂੰ ਬਹੁਤ ਸਾਰੇ ਮਿਲਣਗੇ। ਰਾਤਾਂ ਦੀਆਂ ਮਿਹਨਤਾਂ ਨਹੀਂ ਕੋਈ ਦੇਖਦਾ, ਦਿਨੇ ਅੱਤ ਕੀਤੀ ਤਾਂ ਹੀ ਸਾਰੇ ਦੇਖਦੇ। ਬਈ ਜਿਹੜੀ ਰਾਤ ਦੇ ਵਿੱਚ ਮਿਹਨਤ ਕੀਤੀ ਆ ਉਹ ਨਹੀਂ ਕੋਈ ਦੇਖਦਾ। ਜਦੋਂ ਕੋਈ ਸਿੰਗਰ ਹਿੱਟ ਹੋ ਜਾਂਦਾ ਕਹਿੰਦੇ ਆ ਵੀ ਤੁੱਕਾ ਲੱਗ ਗਿਆ। ਪਰਮ ਦੀ ਇੱਕ ਵੀਡੀਓ ਆ ਡੇਢ ਸਾਲ ਪਹਿਲਾਂ ਦੀ, ਵਾਇਰਲ ਹੋ ਰਹੀ ਆ, ਉਸ ਦੇ ਵਿੱਚ ਦੇਖੋ ਇੰਗਲਿਸ਼ ਦੇ ਵਿੱਚ ਗਾਣਾ ਗਾ ਰਹੀ ਆ, ਮਿਹਨਤ ਤਾਂ ਬਹੁਤ ਸਾਰੀ ਕੀਤੀ ਹੋਈ ਆ।
Monochromacy and my skin is smoker. They always got ten pounds, but they can't sugar. Her name is hip hop, she like the crazy.
ਇੱਕ ਵਾਰੀ ਇਹ ਵੀਡੀਓ ਉਹਨਾਂ ਤੀਕਰ ਸ਼ੇਅਰ ਕਰ ਦਿਓ ਜਿਹੜੇ ਕਹਿੰਦੇ ਨੇ ਵੀ ਪਰਮ ਦਾ ਤੁੱਕਾ ਲੱਗਿਆ ਆ। ਆਹ ਮਿਹਨਤ ਨਹੀਂ ਕਿਸੇ ਨੇ ਦੇਖੀ, ਉਹਨਾਂ ਨੇ ਸਿਰਫ that girl ਗਾਣਾ ਦੇਖਿਆ ਆ। ਉਹਨਾਂ ਨੂੰ ਤਾਂ ਹੋਰ ਗਾਣੇ ਦੇ ਨਾਮ ਤੱਕ ਨਹੀਂ ਪਤਾ ਹੋਣੇ ਵੀ ਪਰਮ ਨੇ ਹੋਰ ਕਿਹੜੇ ਕਿਹੜੇ ਗਾਣੇ ਗਾਏ ਨੇ ਇਸ ਤੋਂ ਪਹਿਲਾਂ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਇਹ ਤੁਹਾਡਾ ਫਰਜ਼ ਆ ਹੁਣ।